ਕੁਝ ਦਿਨ ਪਹਿਲੇ ਜਿਹੜਾ ਹੈਂਡ ਗ੍ਰਨੇਡ ਸਾਨੂੰ ਬਰਾਮਦ ਹੋਇਆ ਸੀਗਾ ਸਾਡੇ ਕੋਲ ਇਨਫਾਰਮੇਸ਼ਨ ਵੀ ਸੀਗੀ ਇਨਪੁਟਸ ਵੀ ਸੀਗੇ ਤੇ ਵਿਧਾਨਾ ਕਮਿਸ਼ਨਰੇਟ ਪੁਲਿਸ ਨੇ ਰਾਉਂਡ ਦਿ ਕਲॉक ਨਾਕਾਬੰਦੀ ਵੀ ਚੱਲ ਰਹੀ ਸੀਗੀ ਪੈਟਰੋਲਿੰਗ ਵੀ ਚੱਲਨੀ ਸੀਗੀ ਜਿਸ ਕਰਕੇ ਇੱਕ ਗ੍ਰਨੇਡ ਟਾਈਮਲੀ ਸਾਨੂੰ ਬਰਾਮਦ ਹੋ ਗਿਆ ਦੋ ਬੰਦੇ ਜਿਹੜੇ ਮੁਕਸਰ ਦੇ ਰਹਿਣ ਵਾਲੇ ਆ ਉਹ ਫੜੇ ਗਏ ਆ ਜਿਹੜਾ ਟੈਕਨੀਕਲ ਇਨਪੁਟ ਉਹਨਾਂ ਤੋਂ ਸਾਨੂੰ ਮਿਲਿਆ ਉਸ ਟੈਕਨੀਕਲ ਇਨਪੁਟ ਤੋਂ ਇਹਦੇ ਤਾਰ ਜਿਹੜੇ ਹੈ ਉਹ ਫੌਰਨ ਮਲੇਸ਼ੀਆ ਨੰਬਰ 1 ਨੰਬਰ 2 ਪਾਕ ਆਈ ਸਾਈ ਨਾਲ ਜੁੜੇ ਹੋਏ ਤੇ ਇਹ ਲੋਕ ਜਿਹੜੇ ਸੀਗੇ ਜਿਹੜੇ ਇਨੀਸ਼ੀਅਲੀ ਫੜੇ ਗਏ ਇਹ ਫੁੱਟ ਸੋਲਜਰਸ ਸੀਗੇ ਜਿਨ੍ਹਾਂ ਨੂੰ ਡਾਇਰੈਕਟ ਮਲੇਸ਼ੀਆ ਤੋਂ ਹਦਾਇਤ ਆ ਰਹੀ ਸੀਗੀ ਕਿ ਤੁਸੀਂ ਫਲਾਨੀ ਫਲਾਨੀ ਜਗ੍ਹਾ ਤੇ ਜਾਣਾ ਹੈ ਜੀ ਰਿਕੀ ਕਰਨੀ ਹੈ ਰਿਕੀ ਕਰਕੇ ਇਦਾਂ ਦੀ ਜਗ੍ਹਾ ਗ੍ਰੇਨੇਡ ਨੂੰ ਫੇਕਣਾ ਜਿੱਥੇ ਡੈਮੇਜ ਹੋਏ ਕਾਫੀ ਨੰਬਰ 1 ਨੰਬਰ 2 ਜੇ ਬੈਕਵਰਡ ਲਿੰਕ ਤੇ ਜਦ ਆਪਾਂ ਗਏ ਤੇ ਸਾਨੂੰ ਕੁਝ ਹੋਰ ਜੇਲਡ ਇਨਮਿਟਸ ਫਿਗਰ ਆਊਟ ਹੋਏ ਜਿਨ੍ਹਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਾਇਆ ਗਿਆ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਇਨਟੈਰੋਗੇਸ਼ਨ ਚ ਇਹ ਆਇਆ ਥੈਟ ਇਟ ਇਜ਼ ਅ ਵਾਈਲਡ ਨੈਟਵਰਕ ਆਫ ਪੀਪਲ ਸੇਲਿੰਗ ਨਾਰਕੋਟਿਕਸ ਜਿਹੜਾ ਨਾਰਕੋਟਿਕਸ ਟ੍ਰੇਡ ਚ ਇਨਵੋਲਡ ਹੈ ਉਹ ਧੀਰੇ ਧੀਰੇ ਕਰਕੇ ਪਾਕ ਆਈਐਸਏ ਨਾਲ ਮਿਲ ਕੇ ਟੈਰਰਿਸਟ ਮੋਡਿਊਲ ਜਿਹੜਾ ਹੈ ਨਾਰਕੋਟਿਕ ਮੋਡਿਊਲ ਜਿਹੜਾ ਹੈ ਉਹ ਟੈਰਰਿਸਟ ਮੋਡਿਊਲ ਦੀ ਸ਼ੇਪ ਨੂੰ ਦੇਣ ਦੀ ਕੋਸ਼ਿਸ਼ ਕੀਤੀ ਗਈ ਟੋਟਲ ਇਹਦੇ ਵਿੱਚ 10 ਬੰਦੇ ਹਾਲੇ ਤੱਕ ਗ੍ਰਿਫਤਾਰ ਹੋ ਗਏ ਚਾਰ ਫੋਰਨ ਹੈਂਡਲਰਸ ਜਿਹੜੇ ਹਨ ਜਿਹੜੇ ਨੋਮਿਨੇਟ ਹੋਏ ਹਨ ਜਿਨ੍ਹਾਂ ਦਾ ਐਲਓਸੀ ਖੁੱਲ ਗਿਆ ਹੈ ਆਰਸੀਐਨ ਇਜ਼ ਇਨ ਦਾ ਪ੍ਰੋਸੈਸ ਆਫ ਮੇਕਿੰਗ ਤੇ ਆਈਡੈਂਟੀਫਾਈ ਕਰ ਲਏ ਗਏ ਬਹੁਤ ਜਲਦੀ ਇਹਨਾਂ ਨੂੰ ਡਿਪੋਰਟ ਵੀ ਕਰਾਇਆ ਜਾਏਗਾ ਜੀ ਕੁਐਸਚਨਸ ਸਰ ਪਤਾ ਲੱਗਾ ਕਿ ਟਾਰਗੇਟ ਕੀ ਸੀਗਾ ਸਭ ਨੂੰ ਲੁਧਿਆਣਾ ਦੇ ਨਾਲ ਕੋਈ ਹੋਰ ਵੀ ਕੋਈ ਸ਼ਹਿਰਾਂ ਦੇ ਵਿੱਚ ਜੀ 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 ਹੋਰ ਵੀ ਟਾਰਗੇਟ ਸੀਗੇ ਜੀ ਫਰੀਦਕੋਟ ਦੇ ਕੁਝ ਪਾਰਟਸ ਆਫ ਫਰੀਦਕੋਟ ਵੀ ਟਾਰਗੇਟ ਸੀਗੇ ਐਕਚੁਅਲ ਟਾਰਗੇਟ ਕੀ ਸੀਗਾ ਉਹ ਮੈਂ ਸਿਕਿਉਰਿਟੀ ਰੀਜ਼ਨਸ ਕਰਕੇ ਨਹੀਂ ਮੈਂ ਤੁਹਾਨੂੰ ਡਿਸਕਲੋਜ਼ ਕਰਾਂਗਾ ਜੀ ਪੀਸੀ ਆਪਨੇ ਸਰਕਾਰ ਨੇ ਸਰਕਾਰ ਨੇ ਉਹਨਾਂ ਨੂੰ ਆਪਾਂ ਲਿਖ ਕੇ ਵੀ ਭੇਜਿਆ ਹੈ ਉਹਨਾਂ ਡੀਜੀ ਸਾਹਿਬ ਉਹਨਾਂ ਨੂੰ ਐਡਕੁਏਟ ਰਿਵਾਰਡ ਜਿਹੜਾ ਹੈ ਉਹ ਦੇ ਦੇਣਗੇ ਸਰ ਅਜੇ ਮਲੇਸ਼ੀਆ ਇਜ਼ ਦਾ ਮੇਨ ਕਾਂਸਪਿਰੇਟਰ ਜਿਹਦੇ ਅੱਗੇ ਹੋਰ ਕਨੈਕਸ਼ਨ ਨਹੀਂ ਜੀ ਅਜੇ ਅਜੇ ਮਲੇਸ਼ੀਆ ਅਜੇ ਮਲੇਸ਼ੀਆ ਇਜ਼ ਵਨ ਆਫ ਦਾ ਲਿੰਕ ਜਿਹਦੇ ਨਾਲ ਇਹ ਬੰਦੇ ਜੁੜੇ ਤੇ ਦਾ ਮੇਨ ਮੇਨ ਹੈਂਡਲਰਸ ਦੇ ਆਰ ਸਿਟਿੰਗ ਇਨ ਪਾਕਿਸਤਾਨ ਐਂਡ ਇਨ ਮਲੇਸ਼ੀਆ ਜੋ ਜਸ ਜਸ ਬੇਬਲ ਦੇ ਥਰੂ ਹੈ ਜੀ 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 ਇਹ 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 ਪਹਿਲਾਂ ਇਹਨਾਂ ਦਾ ਡਰਗ ਨੈਕਸਸ ਹੀ ਥਾ ਜੀ ਥਰੂ ਦੈਟ ਵਾਇਰ ਦੈਟ ਪਾਕਿਸਤਾਨ ਵਾਸ ਯੈਸ ਯੈਸ ਦੈਨ ਦੇ ਸਟਾਰਟਡ ਦਿਸ

الگ الگ ضلعے کے کوئی فریدکوٹ دیں مقتصر دیں جی جیل جڑے ہیں جیل کافی ٹائم رہے ہیں جی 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 بند فٹے گئے زیادہ تر بندے مکتسر فٹے گئے ہیں راجستھان گنگانگ ہی مقتصر

ایکچوئل انہوں نے فٹ سولجر چاہیے جیٹس ازیوم جس بی مین پرسن ہی از انٹیکٹ ود آئی ایس آئی دا ہینڈلر ہوز سٹنگ ان پاکستان دے آر دا پیپل ہو آر پوشنگ نارکوٹکس کانٹروبینڈ فرام پاکستان دے دے آر ٹرائنگ ٹو پے آر ٹرائنگ ٹو پیپنس اینڈ گنیڈز ہو گئے کوئی راکٹ لانچرس ہو گئے کوئی اے کے فورٹی سیون ہو گئی چھوٹے ویپنز ہو گئے سو جس بیبل از ازیومنگ ہی از ٹاکنگ ٹو دس پرسن ہی سٹنگ ان پاکستان ایک منٹ جی ایک منٹ ہیز ٹاکنگ ٹو دا پرسن سیٹنگ ان پاکستان فسٹ دے ورڈ انٹرا کانٹرابینڈ اسمگلنگ کہ اتو کانٹرابینڈ آیا جی جس بیبل نے ایک بندہ لبھ لیا جی اجے اجے جہاں ہے وہ فریدکوٹ کا رہن والا ہے ملیشیا رحما ہے ਅਜੇ ਨੂੰ ਪੁੱਛਿਆ ਜੀ ਕਿ ਤੇਰੇ ਕੋਲ ਜਾਣਕਾਰ ਹੈ ਬੋਲ ਤਾਂ ਹਾਂ ਜੀ ਮੇਰੇ ਦੋ ਜਾਣਕਾਰ ਹੈ ਉਹ ਜੇਲ੍ਹ ਚੰਗੀ ਉਹਨੇ ਉਹਨਾਂ ਨੂੰ ਸੰਪਰਕ ਕੀਤਾ ਤੇ ਜੇਲ੍ਹ ਵਾਲਿਆਂ ਨੇ ਇਹਨਾਂ ਨੂੰ ਸੰਪਰਕ ਕੀਤਾ ਗਏ ਸੋ ਥਿਸ ਇਜ਼ ਅ ਹੋਲ ਚੇਨ ਵਿਚ ਵੀ ਹੈਵ ਬ੍ਰੋਕਨ ਸਰ 24 ਬ੍ਰਾਂਦਗੀ ਤੇ ਬਰਾਮਦਗੀ ਦੀ ਕੀ ਹੋਈ ਬ੍ਰਾਂਦਗੀ ਜੀ ਇੱਕ ਤੱਕ ਗ੍ਰੇਡ ਮਿਲਿਆ ਸਾਨੂੰ ਤੇ ਕੁਝ ਟੈਕਨੀਕਲ ਡਿਵਾਈਸਸ ਵੀ ਮਿਲੇ ਸਰ ਕੋਈ ਟਾਈਮਿੰਗ ਇਹਨਾਂ ਨੇ ਮਿੱਤੀ ਹੋਈ ਸੀ ਵੀ ਅਸੀਂ दैट ਟਾਈਮ ਅਸੀਂ ਇਸ ਤਰੀਕੇ ਲੁਧਿਆਣਾ ਵਿੱਚ ਜੀ ਸੀ ਕਿ ਟਾਈਮਿੰਗ ਸੀ ਇਹਨਾਂ ਨੇ ਵੀ ਨਹੀਂ ਮਾਰਦਾ ਤੁਹਾਨੂੰ ਜਿਹੜਾ ਜਿਹੜਾ ਇਹਨਾਂ ਨੇ ਕਿਹਾ ਇਹਨਾਂ ਨੇ ਹੀ ਦੇਣਾ ਸੀਗਾ ਜੀ ਸਰ ਕੀ ਟਾਰਗੇਟ ਕੀ ਸੀ ਅੱਗੇ ਦਾ ਟਾਰਗੇਟ ਆਈ ਵਿਲ ਨੋਟ ਸ਼ੇਅਰ ਇਟ ਵਿਦ ਯੂ ਜੀ ਸਰ ਟਾਈਮਿੰਗ ਤੋਂ ਕਿੰਨੀ ਦੇ ਪਹਿਲਾਂ ਅਰੈਸਟ ਕਰ ਲਿਆ ਸੀ ਟਾਈਮਿੰਗ ਤੋਂ ਕੁਝ ਘੰਟੇ ਪਹਿਲਾਂ ਸਰ ਇਹਦੇ ਨਾਲ ਕੋਈ ਉਹ ਲਿੰਕ ਤਾਂ ਨਹੀਂ ਸੀਗਾ ਦਿੱਲੀ ਦੇ ਨਾਲ ਜਿਹੜਾ ਬ੍ਰਾਸਟ ਹੋਇਆ ਹੈ ਨਹੀਂ ਹਾਲੇ ਤੱਕ ਤਾਂ ਨਹੀਂ ਹੈ ਕੋਈ ਜੀ ਹਾਲੇ ਤੱਕ ਨਹੀਂ ਸਟੋਰ ਹੋਇਆ ਬ੍ਰਾਸਟ ਹੋਇਆ ਉੱਚੀ ਨਿਰਮਿਤਾ ਉਹਦਾ ਜੀ ਜੀ ਚੀਨ ਦੇ ਨਾਲ ਆਇਆ ਕੁਝ ਪਤਾ ਨਹੀਂ ਨਹੀਂ ਇਹ ਹਾਲੇ ਤੱਕ ਨਹੀਂ ਲੱਗਿਆ ਇਹਨਾਂ ਦਾ ਮੇਨ ਮੋਟਿਵ دہشت ਫਲਾਣਾ ਸੀਗਾ ਜਾਂ دہشت ਫਲਾਣਾ ਸੀਗਾ ਸਰ ਪੈਸਾ ਕਿੰਨੇ ਭੇਜਿਆ ਸਕਦੇ ਪੈਸਾ ਜਿਹੜਾ ਮਲੇਸ਼ੀਆ ਚ ਬੈਠਾ ਹੈ ਉਹਨਾਂ ਨੇ ਦੇ ਰਿਪੋਰਟ ਪਾਇਆ ਸੀ ਕਿ ਇਹਨਾਂ ਨੂੰ ਬੰਦਾ ਦੇਣ ਕੋਈ ਬੰਦਾ ਦੇਣਾ ਆਇਆ ਸੀ ਸਰ ਇਹਨਾਂ ਦਾ 10 ਤੋਂ ਇਲਾਵਾ ਹੋਰ ਕੋਈ ਬੰਦੇ ਵੀ ਨੋਰਬ ਹੋ ਸਕਦੇ ਨੇ ਹਾਂ ਜੀ ਜਿਵੇਂ ਜਿਵੇਂ ਹੋਣਗੇ ਤੁਹਾਨੂੰ ਹੋਰ ਦੱਸ ਦਿੱਤਾ ਜਾਊਗਾ ਥੈਂਕ ਯੂ